ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕੁਕਿੰਗ ਐਂਡ ਸਟਿਚਿੰਗ ਤੇ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਇਸ ਤਰ੍ਹਾਂ ਲੈਸ ਲਾ ਕੇ ਗਲਾ ਤਿਆਰ ਕਰਾਂਗੇ। ਇਸ ਲਈ ਆਪਾਂ ਨੇ ਕੱਪੜੇ ਦੇ ਉੱਪਰ ਗਲਾ ਅਟੈਚ ਕਰਨਾ। ਪਹਿਲਾਂ ਆਪਾਂ ਜਿਹੜਾ ਗਲਾ ਲਵਾਂਗੇ, ਉਹ ਆਪਾਂ ਨੇ ਮਿਣ ਕੇ ਦੇਖਣਾ ਵੀ ਉਹ 8 ਇੰਚ ਦਾ ਜਾਂ ਇਸ ਤੋਂ ਵੱਡਾ। ਫਿਰ ਉਹ ਆਪਾਂ ਗਲੇ ਨੂੰ ਜੇ ਆਪਾਂ ਛੋਟਾ ਪਾਉਣਾ ਕਮੀਜ਼ ਦੇ ਵਿੱਚ, ਤਾਂ ਆਪਾਂ ਉੱਪਰੋਂ ਇਸ ਨੂੰ ਕੱਟ ਕਰ ਲਵਾਂਗੇ। ਇਹ ਗਲਾ ਆਪਾਂ ਅੱਧਾ ਇੰਚ ਉੱਪਰੋਂ ਕੱਟ ਲਿਆ। ਇਹਨੂੰ ਆਪਾਂ ਅੱਧਾ ਇੰਚ ਕੱਟ ਕੇ ਬਾਅਦ 'ਚ ਆਪਾਂ ਇਸ ਕੱਪੜੇ ਦੇ ਉੱਪਰ ਨਿਸ਼ਾਨ ਲਾ ਲੈਣੇ ਆ 5 ਇੰਚ ਤੇ। ਫਿਰ ਆਪਾਂ ਇਹ ਜਿਹੜਾ ਗਲਾ ਰੱਖਣਾ ਗਾ, ਉਹ ਨਿਸ਼ਾਨਾਂ ਦੇ ਬਾਹਰਲੀ ਸਾਈਡ ਰੱਖਣਾ ਗਾ। ਫਿਰ ਆਪਾਂ ਇਸ ਨੂੰ ਇਸ 'ਤੇ ਰੱਖ ਕੇ ਪ੍ਰੈਸ ਨਾਲ ਅਟੈਚ ਕਰਾਂਗੇ। ਪ੍ਰੈਸ ਮਾਰਨ ਵੇਲੇ ਆਪਾਂ ਧਿਆਨ ਰੱਖਣਾ ਵੀ ਕੱਪੜੇ ਵਿੱਚ ਵਲ ਨਾ ਹੋਣ, ਤੇ ਆਪਾਂ ਨਾਲ ਦੀ ਨਾਲ ਕੱਪੜਾ ਵੀ ਠੀਕ ਕਰਾਂਗੇ ਤੇ ਉੱਪਰੋਂ ਤੋਂ ਨੀਚੇ ਨੂੰ ਵਧੀਆ ਢੰਗ ਨਾਲ ਪ੍ਰੈਸ ਕਰਨਾ। ਫਿਰ ਆਪਾਂ ਇਸ ਨੂੰ ਕੱਪੜੇ ਨੂੰ ਜਿਹੜਾ ਆਪਾਂ ਉਸ ਕੱਪੜੇ ਤੋਂ ਕੱਟ ਲਵਾਂਗੇ ਗਲੇ ਨੂੰ, ਫਿਰ ਆਪਾਂ ਇਹ ਬਾਹਰਲਾ ਕੱਪੜਾ ਇਹ ਫੋਲਡ ਕਰਨਾ। ਇਹ ਪੂਰਾ ਧਿਆਨ ਨਾਲ ਹੌਲੀ ਹੌਲੀ ਫੋਲਡ ਕਰਨਾ ਕੱਪੜਾ, ਕਾਹਲ ਨਹੀਂ ਕਰਨੀ, ਕਿਉਂਕਿ ਆਪਾਂ ਕਈ ਵਾਰ ਐਂ ਕਾਹਲ ਨਾਲ ਮਸ਼ੀਨ ਚਲਾਈ ਗਈ ਆਪਾਂ ਤੋਂ, ਹੋ ਸਕਦਾ ਆਪਣਾ ਕਈ ਵਾਰ ਉਂਗਲ ਦੇ ਵਿੱਚ ਸੂਈ ਲੱਗਣ ਦਾ ਡਰ ਰਹਿੰਦਾ। ਇਸ ਲਈ ਧਿਆਨ ਨਾਲ ਹੌਲੀ ਹੌਲੀ ਆਪਾਂ ਇਸ ਨੂੰ ਇਸ ਤਰ੍ਹਾਂ ਸਿਲਾਈ ਲਾ ਲਾਂਗੇ। ਜਦੋਂ ਆਪਣਾ ਇਹ ਗਲਾ ਇਸ ਤਰ੍ਹਾਂ ਸਿਲਾਈ ਲਾ ਕੇ ਤਿਆਰ ਹੋ ਗਿਆ, ਫਿਰ ਆਪਾਂ ਇਸ ਨੂੰ ਕਮੀਜ਼ ਦੇ ਉੱਪਰ ਅਟੈਚ ਕਰਨਾ ਗਾ। ਕਮੀਜ਼ ਦੇ ਉੱਪਰ ਅਟੈਚ ਕਰਨ ਵੇਲੇ ਆਪਾਂ ਇਹ ਧਿਆਨ ਰੱਖਣਾ ਕਿ ਜੇਕਰ ਆਪਾਂ ਗਲੇ ਨੂੰ ਬਾਹਰਲੀ ਸਾਈਡ ਫੋਲਡ ਕਰਨਾ ਗਾ, ਲੈਸ ਲਾਉਣੀ ਆ, ਤਾਂ ਆਪਾਂ ਨੇ ਕਮੀਜ਼ ਦੇ ਉਲਟੀ ਸਾਈਡ ਅਟੈਚ ਕਰਾਂਗੇ। ਇਹ ਆਪਾਂ ਜਿਹੜਾ ਗਲਾ ਲੈਤਾ ਸੀ, ਇਹਨੂੰ ਵੀ ਇਸ ਤਰ੍ਹਾਂ ਫੋਲਡ ਕਰਕੇ, ਇਸ ਦਾ ਵਿਚਾਲਾ ਕਰਕੇ, ਫਿਰ ਆਪਾਂ ਇਹਦੇ 'ਤੇ ਨਿਸ਼ਾਨ ਲਾ ਲਵਾਂਗੇ ਚਾਕ ਨਾਲ। ਨਿਸ਼ਾਨ ਲਾ ਕੇ ਫਿਰ ਆਪਾਂ ਇਸ ਨੂੰ ਜਿਹੜਾ ਕਮੀਜ਼ ਆ, ਕਮੀਜ਼ ਦੀ ਵੀ ਆਪਾਂ ਕਰੀਜ਼ ਬਣਾਉਣੀ ਆ। ਉਹਦੀ ਕਮੀਜ਼ ਦੀ ਕਰੀਜ਼ ਦੇ ਉੱਪਰ ਹੀ ਆਪਾਂ ਗਲੇ ਦੀ ਕਰੀਜ਼ ਨਿਸ਼ਾਨ ਵਾਲੀ ਜਗ੍ਹਾ ਰੱਖ ਕੇ ਹੌਲੀ ਹੌਲੀ ਆਪਾਂ ਇਹਦੇ ਉੱਪਰ ਸਿਲਾਈ ਲਾਵਾਂਗੇ। ਜਿਹੜੀ ਆਪਾਂ ਇਹਦੇ ਵਿਚਾਲੇ ਸਿਲਾਈ ਲਾਉਣੀ ਆ, ਉਹ ਪੂਰੀ ਧਿਆਨ ਨਾਲ ਹੌਲੀ ਹੌਲੀ ਲਵਾਉਣੀ ਆ, ਤਾਂ ਕਿ ਇਹ ਵੀ ਕੱਪੜਾ ਨੀਚੇ ਤੋਂ ਉਰਾਂ ਪਰਾਂ ਨਾ ਕਮੀਜ਼ ਦਾ ਕੱਪੜਾ ਹੋਵੇ ਤੇ ਜਾਂ ਇਹ ਕੱਪੜਾ ਇਕੱਠਾ ਨਾ ਹੋਵੇ, ਤਾਂ ਕਿ ਆਪਣਾ ਗਲਾ ਪੂਰਾ ਵਧੀਆ ਢੰਗ ਨਾਲ ਇਹ 'ਤੇ ਜੜਿਆ ਜਾਊਗਾ। ਆਪਾਂ ਇਸ ਤਰ੍ਹਾਂ ਇਹਨੂੰ ਹੌਲੀ ਹੌਲੀ ਮਸ਼ੀਨ ਨੂੰ ਚਲਾਉਂਦੇ ਹੋਏ ਇਸ ਤਰ੍ਹਾਂ ਇਸ ਦੇ ਉੱਪਰ ਅਟੈਚ ਕਰ ਲਵਾਂਗੇ। ਫਿਰ ਆਪਾਂ ਇਸ ਨੂੰ ਅਟੈਚ ਕਰਕੇ ਕੱਪੜੇ ਨੂੰ ਪੂਰੀ ਤਰ੍ਹਾਂ ਐ ਸਿੱਧਾ ਕਰਕੇ ਵੀ ਸਾਈਡ 'ਤੇ ਵੀ ਜਦੋਂ ਆਪਾਂ ਸਾਈਡ ਵਾਲੀ ਸਿਲਾਈ ਲਾਉਣੀ ਹੈ ਨਾ, ਵੀ ਕੱਪੜੇ 'ਚ ਵਲ ਨਾ ਪਿਆ ਹੋਵੇ, ਉੱਪਰੋਂ ਵੀ ਮੋਢੇ ਕੰਨੀਓਂ ਵੀ ਇੱਕ ਉੱਪਰ ਨੀਚੇ ਨਾ ਹੋਵੇ ਗਲਾ। ਇਸ ਤਰ੍ਹਾਂ ਆਪਾਂ ਇਕਸਾਰ ਕਰਕੇ ਫਿਰ ਆਪਾਂ ਇਸ 'ਤੇ ਸਿਲਾਈ ਲਾਉਣੀ ਆ।
ਆਪਾਂ ਹੌਲੀ ਹੌਲੀ ਧਿਆਨ ਨਾਲ ਇਸ ਤਰ੍ਹਾਂ ਵੀ ਸਿਲਾਈ ਲਾ ਲਵਾਂਗੇ। ਇਹ ਸਿਲਾਈ ਲਾਉਣ ਤੋਂ ਬਾਅਦ ਫਿਰ ਆਪਣਾ ਜਿਹੜਾ ਇਹ ਐਕਸਟਰਾ ਕੱਪੜਾ ਹੋਊਗਾ, ਉਹ ਆਪਾਂ ਕੱਟ ਕਰ ਦਾਂਗੇ। ਇਹ ਕੱਪੜਾ ਵੀ ਆਪਾਂ ਜ਼ਿਆਦਾ ਨਹੀਂ ਵਿੱਚ ਛੱਡਣਾ ਹੁੰਦਾ, ਇਹ ਥੋੜ੍ਹਾ ਥੋੜ੍ਹਾ ਕੱਪੜਾ ਛੱਡਣਾ, ਪਰ ਫਿਰ ਵੀ ਹੌਲੀ ਹੌਲੀ ਧਿਆਨ ਨਾਲ ਕੱਪੜਾ ਕੱਟਣਾ ਗਾ, ਅੱਗੇ ਪਿੱਛੇ ਕਿਤੇ ਕੱਟ ਨਹੀਂ ਲੱਗਣਾ ਚਾਹੀਦਾ। ਇਸ ਤਰ੍ਹਾਂ ਇਹ ਆਪਾਂ ਕੱਪੜਾ ਇਹਦੇ 'ਚੋਂ ਕੱਟ ਕੇ ਫਿਰ ਆਪਾਂ ਛੋਟੇ ਛੋਟੇ ਆਪਾਂ ਕੱਟ ਲਾ ਲਾਂਗੇ, ਤਾਂ ਕਿ ਆਪਾਂ ਨੂੰ ਗਲਾ ਫੋਲਡ ਕਰਨ ਵੇਲੇ ਕੱਪੜੇ 'ਚ ਵਲ ਜਿਹਾ ਨਾ ਪਵੇ, ਕੱਪੜਾ ਮੁੜੇ ਨਾ। ਅਤੇ ਇਸ ਤਰ੍ਹਾਂ ਆਪਾਂ ਹੌਲੀ ਹੌਲੀ ਕੱਟ ਲਾ ਲਾਂਗੇ। ਕੱਟ ਲਾਉਣ ਤੋਂ ਬਾਅਦ ਫਿਰ ਆਪਾਂ ਇਸ ਨੂੰ ਨਾ ਥੋੜ੍ਹਾ ਜਿਹਾ ਵੱਡੇ ਵਖੇ ਦੀ ਸਿਲਾਈ ਨਾਲ ਕਮੀਜ਼ ਦੀ ਸਿੱਧੀ ਸਾਈਡ ਫੋਲਡ ਕਰ ਲਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਇਹ ਸਿਲਾਈ ਜਮਾਂ ਸਿਰੇ 'ਤੇ ਨਹੀਂ ਲਾਉਣੀ, ਕਿਉਂਕਿ ਆਪਾਂ ਸਿਰੇ 'ਤੇ ਤਾਂ ਗਲੇ 'ਤੇ ਲੈਸ ਰੱਖਾਂਗੇ। ਇਹ ਆਪਾਂ ਸਿਲਾਈ ਅੰਦਰਲੀ ਸਾਈਡ ਨੂੰ ਜਮਾਂ ਨਾਲ ਨਾਲ ਇਸ ਤਰ੍ਹਾਂ ਆਪਾਂ ਛੱਡ ਕੇ ਗਲਾ ਫਿਰ ਲਾਉਣੀ ਆ ਵੱਡੇ ਵਖੇ ਨਾਲ। ਫਿਰ ਆਪਾਂ ਇਸ ਨੂੰ ਇਸ ਤਰ੍ਹਾਂ ਅਟੈਚ ਕਰਾਂਗੇ ਲੈਸ ਨਾਲ। ਇਹ ਲੈਸ ਆਪਾਂ ਲਾਉਣੀ ਆ ਤਾਂ ਲੈਸ ਲਾਉਣ ਵੇਲੇ ਵੀ ਆਪਾਂ ਨੇ ਮਸ਼ੀਨ ਹੌਲੀ ਹੌਲੀ ਚਲਾ ਕੇ ਪੂਰੇ ਵਧੀਆ ਧਿਆਨ ਨਾਲ ਲੈਸ ਲਾਉਣੀ ਆ, ਤਾਂ ਕਿ ਜੇ ਆਪਾਂ ਸਿਲਾਈ ਉਰਾਂ ਪਰਾਂ ਲਾਵਾਂਗੇ, ਲੈਸ ਵੱਧ ਘੱਟ ਨਿਕਲੂਗੀ ਗਲੇ 'ਚੋਂ, ਤਾਂ ਉਹ ਗਲੇ 'ਤੇ ਆਪਣੇ ਸਫਾਈ ਨਹੀਂ ਆਉਣੀ, ਜਾਂ ਆਪਣਾ ਇਸ ਤਰ੍ਹਾਂ ਕਮੀਜ਼ ਦਾ ਕੱਪੜਾ ਉੱਪਰ ਨੂੰ ਵਿੱਚ ਇਕੱਠਾ ਹੁੰਦਾ, ਉਹ ਆਪਾਂ ਪੂਰਾ ਧਿਆਨ ਰੱਖਣਾ। ਪੂਰੇ ਧਿਆਨ ਨਾਲ ਆਪਾਂ ਹੌਲੀ ਹੌਲੀ ਇਸ ਤਰ੍ਹਾਂ ਇਹ ਲੈਸ ਲਾ ਲਵਾਂਗੇ। ਅਤੇ ਇਹ ਆਪਣਾ ਜਦੋਂ ਬਣ ਕੇ ਡਿਜ਼ਾਇਨ ਤਿਆਰ ਹੋ ਗਿਆ ਅਤੇ ਤੁਸੀਂ ਆਪਣਾ ਕਮੈਂਟ ਵਿੱਚ ਦੱਸਿਓ ਵੀ ਕਿਵੇਂ ਲੱਗਿਆ। ਅਤੇ ਆਪਾਂ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਬਣਾਉਂਦੇ ਰਹਾਂਗੇ। ਜੇ ਤੁਹਾਨੂੰ ਪਸੰਦ ਆਇਆ, ਲਾਈਕ ਅਤੇ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਆਪਾਂ ਇਸ ਤਰ੍ਹਾਂ ਦੇਖੋ ਹੌਲੀ ਹੌਲੀ ਲੈਸ ਲਾ ਲਵਾਂਗੇ। ਇਹ ਆਪਾਂ ਸਾਰੀ ਆਪਣੀ ਲੈਸ ਜਦੋਂ ਕੰਪਲੀਟ ਹੋ ਗਈ ਤਾਂ ਉਹ ਗਲਾ ਆਪਣਾ ਇਸ ਤਰ੍ਹਾਂ ਲੱਗੂਗਾ। ਅਤੇ ਆਸ ਕਰਦੇ ਹਾਂ ਵੀ ਤੁਹਾਨੂੰ ਇਹ ਵਧੀਆ ਲੱਗੀ ਹੋਊ ਵੀਡੀਓ।